ਐਮਪੀ ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਹਿੰਦਾ।
ਮੰਤਰੀ ਸਾਹਿਬ, ਜੇ ਮੇਰੀ ਗੱਲ ਸੱਤ ਸੌ ਵੋਟ ਦੀ, ਇੰਨੇ ਸੱਤ ਸੌ ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰੇ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਤਾਂ ਹਾਂ ਦੇ ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਕਹਿ ਕਿਹਾ ਕਿਸੇ ਨੇ ਕੋਈ
ਉਹ ਪਰਚਾ ਆ ਵੇਖੋ, ਗਾੜੀ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ। ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਲ ਬੰਦੇ ਆ, ਇੰਨੇ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਪਰ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦੇ, ਕੋਈ ਗੱਲ
ਨਹੀਂ ਨਹੀਂ, ਆਉਣ ਦਾ ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਨੇ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ?
ਨਹੀਂ ਨਹੀਂ, ਵੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ, ਬਟ ਨਹੀਂ, ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂ
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ।
ਨਹੀਂ ਨਹੀਂ ਕੋਈ
ਸਾਡਾ ਸਾਨੂੰ ਆਪਣੀ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਦੇਖੋ ਇਹਦੇ ਆਹ ਕੋਠੀ। ਹਾਂਜੀ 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 ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ ਨਹੀਂ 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 ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ,
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰ ਦਿਓ ਜੀ, ਜਿਹੜੇ ਗਲਤ ਗਲਤ ਗੱਲ ਕਰਦੇ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜ੍ਹੀਆਂ ਲੈਣੀਆਂ ਉਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਕਰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ
ਅਸੀਂ ਕਹਿੰਦੇ ਉਹਦੇ ਗਲਤ ਹੈ ਜਿਹੜੀ
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਕੋਈ ਨਹੀਂ ਕਰ
ਗਾਲਾਂ
ਓਏ ਹੱਥ
ਲੈਂਦੇ।
ਸਰ ਆਹੀ
ਪਰਾਂ ਹੋ।
ਜਿਹੜਾ ਬੰਦਾ ਕੋਈ ਵੀ ਗਲਤ ਗੱਲ ਕਰਦਾ,
ਵੇਖੋ,
ਬਿਲਕੁਲ ਕੋਈ
ਉਹ
ਅਸੀਂ ਅਸੀਂ ਤਾਂ
ਵਿੱਚ ਨਾ ਹੋ ਯਾਰ।
ਭਾਵੇਂ ਸਾਡਾ ਹੋਵੇ, ਭਾਵੇਂ ਕੋਈ ਵੀ ਆ।
ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ, ਅਸੀਂ ਕਹਿੰਦੇ
ਭੱਟੀ ਸਾਹਿਬ, ਪਰਾਂ ਹੋ ਯਾਰ।
ਪਰ ਆ ਬੰਦੇ ਬੰਦੇ ਜਿਹੜੇ
ਪਿਆਰ ਨਾਲ ਰਹੋ ਯਾਰ। ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ,
ਗੰਦੀਆਂ ਗਾਲਾਂ ਭੈਣਾਂ ਦੀਆਂ
ਗਲਤ ਗੱਲ।
ਭੈਣਾਂ ਦੀਆਂ ਦੱਸੋ।
ਕੱਢਦੇ ਜੀ, ਦੱਸੋ।
ਮੈਂ ਮੇਰੇ ਵੀਰ, ਮੈਂ ਕਹਿ ਰਿਹਾ ਵੀ ਜਿੰਨੇ ਵੀ ਜਿੰਨੇ ਵੀ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ,
ਇਹ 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 ਗੱਲਾਂ ਇਹ ਸ਼ੋਭਾ ਦੇ? ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ
ਭੈਣ
ਕਾਨੂੰਨ ਕਾਰਵਾਈ ਕਰੇ।
ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ
ਚੋਦ ਮੂੰਹ ਬੰਦ ਰੱਖੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਕਰਦੇ ਹੋ ਆਪਣੇ ਪੇਜ
ਉਹ ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਗਲਤ ਹੈ, ਪਰ ਇਹਨਾਂ ਬੰਦਿਆਂ ਨੂੰ ਕਿਸੇ ਨਾਲ ਬਸ ਗੱਲ ਆਇਆ।
ਉਹ ਦੇਖ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ, ਅਮਨ ਮਾਨ ਨਾਲ ਘਬਰਾਓ ਤੁਸੀਂ, ਘਬਰਾਓ ਕੋਈ ਨਹੀਂ।
ਕੋਈ ਇਹੋ ਕੋਈ ਗੱਲ ਨਹੀਂ।
ਸਾਈਡ ਤੇ।